ਮੈਂ ਤਾਂ ਹੁਣ ਇਹ ਕਹਿ ਸਕਦਾ ਵਾਂ, ਇਹ ਠੋਕ ਕੇ ਕਹਿ ਸਕਦਾ ਵਾਂ ਕਿ ਅਕਾਲੀ ਦਲ ਦੇ ਰਾਜ ਵਿੱਚ ਡਿਵੈਲਪਮੈਂਟ ਜੋ ਸਟੇਟ ਦੇ ਵਿੱਚ ਹੋਈ ਸੀ ਨਾ ਕਾਂਗਰਸ ਵੇਲੇ ਹੋਈ, ਤੇ ਹੁਣ ਇਹਨਾਂ ਨੇ ਦੋ ਢਾਈ ਸਾਲ ਤਿੰਨ ਸਾਲ ਇਹਨੂੰ ਵੀ ਦੇਖ ਲਿਆ ਆਮ ਆਦਮੀ ਪਾਰਟੀ ਨੂੰ, ਡਿਵੈਲਪਮੈਂਟ ਨਾਂ ਦੀ ਚੀਜ਼ ਹੀ ਕੋਈ ਨਹੀਂ।
ਹੂੰ ਹੂੰ ਹੂੰ
ਇੱਥੇ ਚਾਰ ਜਾਂ ਪੰਜ ਕੋਨੇ ਦੇ ਮੁਕਾਬਲੇ ਨੇ, ਕੋਈ ਇੱਥੋਂ ਟੱਪ ਕੇ ਉੱਥੇ ਚਲੇ ਗਿਆ, ਉੱਥੋਂ ਟੱਪ ਕੇ ਇੱਥੇ ਚਲੇ ਗਿਆ।
ਹੂੰ ਹੂੰ ਤੁਹਾਡੇ ਵੀ ਬੜੇ ਟੱਪ ਕੇ ਆਏ ਨੇ ਇੱਧਰ ਲੀਡਰ।
ਸਾਡੇ ਸਾਡੇ ਤੇ ਇੱਕੋ ਹੀ ਹੈ, ਸਾਡੇ ਕੋਲ ਤਾਂ ਇੱਕੋ ਹੀ ਕੈਂਡੀਡੇਟ ਆ, ਬਾਕੀਆਂ ਕੋਲ ਤੇ ਬਰਾਤ ਹੀ ਸਾਰੀ ਬਾਹਰੋਂ ਲੈ ਆਈ ਹੈ, ਲਾੜੇ ਵੀ ਬਾਹਰੋਂ ਆਏ ਆ ਤੇ ਬੀਬੀਆਂ ਵੀ ਬਾਹਰੋਂ ਆਈਆਂ ਨੇ।
ਹੂੰ ਹੂੰ
ਸੀਟ ਵੱਧ ਦੇਣ ਨੂੰ ਵੀ ਅਕਾਲੀ ਦਲ ਤਿਆਰ ਸੀਗਾ, ਲੇਕਿਨ ਅਸਲੀ ਇਸ਼ੂ ਸੀਗਾ ਕਿ ਬੰਦੀ ਸਿੰਘਾਂ ਦੇ ਇਸ਼ੂ ਤੇ, ਕਿਸਾਨੀ ਦੇ ਇਸ਼ੂ ਤੇ, ਪੰਜਾਬ ਦੇ ਮਸਲਿਆਂ ਦੇ ਇਸ਼ੂ ਦੇ ਉੱਤੇ ਸਰਕਾਰ ਜਿਹੜੀ ਸੀਗੀ ਉਹ ਕੁਛ ਦੇਣ ਨੂੰ ਤਿਆਰ ਨਹੀਂ ਸੀਗੀ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਵਾਲੇ ਮੰਨ ਗਏ ਸੀ ਕਿ ਅਸੀਂ ਗੱਠਜੋੜ ਕਰਨਾ ਹੈ, ਤੁਸੀਂ ਪੈਰ ਪਛਾਣ ਕੀਤੇ। ਜੋ ਉਹਨਾਂ ਦਾ ਜੋ ਗ੍ਰਾਫ ਹੇਠਾਂ ਡਿੱਗ ਰਿਹਾ, ਉਹਨਾਂ ਦੇ ਉੱਪਰ ਉੱਠੇ ਲੋਕ ਜੁੜਨ। ਪਰ ਤੁਹਾਨੂੰ ਲੱਗਦਾ ਇੱਕ ਚੁਣੌਤੀ ਖੜੀ ਹੋ ਗਈ ਅੰਮ੍ਰਿਤਪਾਲ ਸਿੰਘ ਦੇ ਰੂਪ 'ਚ? ਸੁਖਬੀਰ ਸਿੰਘ ਬਾਦਲ ਨੂੰ ਤਾਂ ਅੰਮ੍ਰਿਤਪਾਲ ਸਿੰਘ ਤੇ ਸ਼ੱਕ ਵੀ ਹੈ, ਉਹ ਤਾਂ ਇਹ ਵੀ ਸਵਾਲ ਚੁੱਕਦੇ ਨੇ ਕਿ ਆਰਐਸਐਸ ਦਾ ਬੰਦਾ ਹੋ ਸਕਦਾ ਹੈ, ਜਾਂ ਉਹ ਵੀ ਕਹਿ ਸਕ ਉਹ ਇਹ ਵੀ ਕਹਿੰਦੇ ਨੇ ਕਿ ਸਾਜ਼ਿਸ਼ ਦੇ ਤਹਿਤ ਅੰਮ੍ਰਿਤਪਾਲ ਨੂੰ ਉਤਾਰਿਆ ਗਿਆ।
ਜਾਰੀ ਰੱਖਾਂਗੇ। ਸ਼ਾਇਦ ਸੁਖਬੀਰ ਸਿੰਘ ਬਾਦਲ ਦੇ ਦਿਮਾਗ 'ਚ ਇਹ ਗੱਲ ਹੋਏਗੀ, ਲੇਕਿਨ ਮੈਂ ਸਮਝਦਾ ਕਿ ਸਰ ਅੰਮ੍ਰਿਤਪਾਲ ਸਿੰਘ ਦਾ ਰਾਈਟ ਹੈਗਾ ਇਲੈਕਸ਼ਨ ਲੜਨ ਦਾ।
ਨਹੀਂ, ਪਰ ਅਗਰ ਅੰਮ੍ਰਿਤਪਾਲ ਸਿੰਘ ਚੋਣ ਨਾ ਲੜਦੇ ਤਾਂ ਸ਼ਾਇਦ ਇਹ ਸ਼ੱਕ ਨਾ ਹੁੰਦਾ ਤੇ ਸ਼ਾਇਦ ਅਕਾਲੀ ਦਲ ਅੰਮ੍ਰਿਤਪਾਲ ਦੇ ਮੁੱਦੇ ਨੂੰ ਵਰਤ ਦੇਖਦਾ। ਅਗਰ ਮੁੱਦੇ
ਅਕਾਲੀ ਦਲ ਦਾ ਗ੍ਰਾਫ ਗਿਰਿਆ ਆਪਣੀਆਂ ਗਲਤੀਆਂ ਕਰਕੇ।
ਹੂੰ ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਜਲੰਧਰ 'ਚ ਮੌਜੂਦ ਹਾਂ ਤੇ ਸਾਡੇ ਨਾਲ ਮੌਜੂਦ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ Manjit Singh GK ਜੀ। ਸੋ ਅਕਾਲੀ ਦਲ ਲਗਾਤਾਰ ਪ੍ਰਚਾਰ ਕਰ ਰਹੇ ਕਰ ਰਹੇ ਨੇ। ਕੁਝ ਮਹੀਨੇ ਪਹਿਲਾਂ ਹੀ ਇਹਨਾਂ ਨੇ ਘਰ ਵਾਪਸੀ ਕੀਤੀ ਹੈ। ਇਹਨਾਂ ਕੋਲ ਜਾਣਦੇ ਆ ਕੀ ਮਾਹੌਲ ਹੈ ਪੰਜਾਬ 'ਚ ਇਸ ਵਾਰ। ਚੋਣਾਂ ਕਾਫੀ ਦਿਲਚਸਪ ਬਣੀਆਂ ਹੋਈਆਂ ਨੇ ਤੇ ਇਹਨਾਂ ਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਕਿੰਨੀਆਂ ਸੀਟਾਂ ਲੈ ਕੇ ਜਾਏਗਾ? ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ Punjab Tak ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਹੈ ਮਾਹੌਲ ਇਸ ਵਾਰ?
ਦੇਖੋ, ਮਾਹੌਲ ਮੈਂ ਇਹ ਕਹਿ ਸਕਦਾ ਕਿ ਅਕਾਲੀ ਦਲ ਜਿਹੜਾ ਕਾਫੀ ਨੁਕਸਾਨ ਕਰ ਗਿਆ ਸੀਗਾ ਪਿਛਲੀਆਂ ਚੋਣਾਂ ਦੇ ਵਿੱਚ, ਉਹ ਭਾਵੇਂ ਬਾਈ ਦੀਆਂ ਹੋਣ ਭਾਵੇਂ ਉੱਨੀ ਦੀਆਂ ਹੋਣ, ਹੁਣ ਰਿਕਵਰੀ ਦੇ ਉੱਤੇ ਹੈਗਾ।
ਹੂੰ ਹੂੰ
ਔਰ ਰਿਕਵਰੀ ਦੇ ਉੱਤੇ ਇਸ ਕਰਕੇ ਹੈਗਾ ਕਿ ਜੇ ਕਈ ਅਸੀਂ ਫੈਸਲੇ ਰਾਜ 'ਚ ਰਹਿੰਦੇ ਹੋਏ ਲੋਕੀ ਨਾਰਾਜ਼ ਹੋਏ ਸਾਡੇ ਨਾਲ ਕਿ ਬੇਅਦਬੀ ਦੇ ਅਸੀਂ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਨਹੀਂ ਫੜ ਸਕੇ, ਅਸੀਂ ਡੇਰੇ ਨੂੰ ਮਾਫੀ ਦੇ ਵਿੱਚ ਜੋ ਸਾਡਾ ਰੋਲ ਰਿਹਾ ਉਹ ਲੋਕਾਂ ਨੇ ਪਸੰਦ ਨਹੀਂ ਕੀਤਾ।
ਹੂੰ
ਔਰ ਤੁਸੀਂ ਇਹ ਦੇਖੋ ਕਿ ਮੈਂ ਤਾਂ ਹੁਣ ਇਹ ਕਹਿ ਸਕਦਾ ਵਾਂ, ਇਹ ਠੋਕ ਕੇ ਕਹਿ ਸਕਦਾ ਵਾਂ ਕਿ ਅਕਾਲੀ ਦਲ ਦੇ ਰਾਜ ਵਿੱਚ ਡਿਵੈਲਪਮੈਂਟ ਜੋ ਸਟੇਟ ਦੇ ਵਿੱਚ ਹੋਈ ਸੀ ਨਾ ਕਾਂਗਰਸ ਵੇਲੇ ਹੋਈ, ਤੇ ਹੁਣ ਇਹਨਾਂ ਨੇ ਦੋ ਢਾਈ ਸਾਲ ਤਿੰਨ ਸਾਲ ਇਹਨੂੰ ਵੀ ਦੇਖ ਲਿਆ ਆਮ ਆਦਮੀ ਪਾਰਟੀ ਨੂੰ, ਡਿਵੈਲਪਮੈਂਟ ਨਾਂ ਦੀ ਚੀਜ਼ ਹੀ ਕੋਈ ਨਹੀਂ।
ਹੂੰ ਹੂੰ ਹੂੰ
ਲੇਕਿਨ ਉਸ ਵੇਲੇ ਲੋਕਾਂ 'ਚ ਗੁੱਸਾ ਇੰਨਾ ਸੀਗਾ ਕਿ ਡਿਵੈਲਪਮੈਂਟ ਨੂੰ ਪਾਸੇ ਰੱਖਦੇ ਹੋਏ ਅਕਾਲੀ ਦਲ ਨੂੰ ਬਾਹਰ ਕੀਤਾ।
ਹੂੰ
ਅੱਜ ਸੁਖਬੀਰ ਸਿੰਘ ਬਾਦਲ ਜਾਂ ਹਾਈ ਕਮਾਂਡ ਹੈ ਜਿਹੜੀ, ਜਾਂ ਜਿਵੇਂ ਕੋਰ ਕਮੇਟੀ 'ਚ ਫੈਸਲੇ ਲਏ ਗਏ, ਉਹਦੇ ਵਿੱਚ ਜਿਸ ਕਿਸਮ ਦੇ ਫੈਸਲੇ ਲਏ ਗਏ ਉਹਦੇ ਨਾਲ ਸਾਡਾ ਜਿਹੜਾ ਗ੍ਰਾਫ ਹੈ ਵੱਧ ਰਿਹਾ, ਸਾਡੀ ਜਿਹੜੀ ਵੋਟ ਪਰਸੈਂਟੇਜ ਹੈ ਵੱਧ ਰਹੀ ਹੈ। ਕਿੰਨੀ ਕੁ ਵੱਧਦੀ ਹੈ, ਕਿਉਂਕਿ ਆਹਮਣੇ ਸਾਹਮਣੇ ਦੇ ਮੁਕਾਬਲੇ ਹੋਣ ਤਾਂ ਪਤਾ ਲੱਗ ਜਾਣ।
ਹੂੰ
ਇੱਥੇ ਚਾਰ ਜਾਂ ਪੰਜ ਕੋਨੇ ਦੇ ਮੁਕਾਬਲੇ ਨੇ, ਕੋਈ ਇੱਥੋਂ ਟੱਪ ਕੇ ਉੱਥੇ ਚਲੇ ਗਿਆ, ਉੱਥੋਂ ਟੱਪ ਕੇ ਇੱਥੇ ਚਲੇ ਗਿਆ।
ਹੂੰ ਤੁਹਾਡੇ ਵੀ ਬੜੇ ਟੱਪ ਕੇ ਆਏ ਨੇ ਇੱਧਰ ਲੀਡਰ।
ਸਾਡੇ ਸਾਡੇ ਤੇ ਇੱਕੋ ਹੀ ਹੈ, ਸਾਡੇ ਕੋਲ ਤਾਂ ਇੱਕੋ ਹੀ ਕੈਂਡੀਡੇਟ ਹੈ। ਬਾਕੀਆਂ ਕੋਲ ਤੇ ਬਰਾਤ ਹੀ ਸਾਰੀ ਬਾਹਰੋਂ ਲੈ ਆਈ ਹੈ, ਲਾੜੇ ਵੀ ਬਾਹਰੋਂ ਆਏ ਆ ਤੇ ਬੀਬੀਆਂ ਵੀ ਬਾਹਰੋਂ ਆਈਆਂ ਨੇ। ਮੈਂ ਸਮਝਦਾ ਵਾਂ ਕਿ ਅਕਾਲੀ ਦਲ ਦੇ ਕੋਲ ਇੱਕੋ ਕੈਂਡੀਡੇਟ ਹੈ ਜਿਹੜੇ,
ਪਰ ਚਲੋ ਇੱਕ ਹੋਣ, ਦੋ ਹੋਣ, ਤਿੰਨ ਹੋਣ, ਪਰ ਚਲੋ ਹਿਸਾਬ ਤਾਂ ਉਹੀ ਹੈ ਨਾ ਕਿ ਚਲੋ ਬਾਹਰੋਂ ਉਮੀਦਵਾਰ ਲੈਣੇ ਪੈ ਰਹੇ ਨੇ।
ਬਾਹਰੋਂ ਉਮੀਦਵਾਰ ਆਏ ਨੇ। ਸੋ ਇਸ ਕਰਕੇ ਇਹ ਸਾਰੀ ਚੀਜ਼ਾਂ ਦੇ ਵਿੱਚ ਕੋਈ ਛਾਤੀ ਠੋਕ ਕੇ ਕਹਿ ਲੈਣਾ ਔਖਾ ਕੰਮ ਹੈ।
ਹੂੰ ਤੇ ਕੀ ਕਿਹੜੇ ਐਸੇ ਫੈਸਲੇ ਲਏ ਨੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦਾ ਗ੍ਰਾਫ ਵੱਧ ਰਿਹਾ ਹੈ, ਮਤਲਬ ਕਿਸ ਬਿਨਾ ਤੇ ਤੁਹਾਨੂੰ ਲੱਗਦਾ ਹੈ?
ਦੇਖੋ, ਜਿਹੜੇ ਪੰਥਕ ਇਸ਼ੂਜ਼ ਨੇ ਉਹਦੇ ਉੱਤੇ ਅਕਾਲੀ ਦਲ ਇਸ ਵੇਲੇ ਬਿਲਕੁਲ ਸਟੈਂਡ ਲੈ ਰਿਹਾ। ਸੁਖਬੀਰ ਬਾਦਲ ਹੋਰਾਂ ਨੇ ਵੀ ਕਲੀਅਰ ਕੀਤਾ। ਜਿਵੇਂ ਤੁਸੀਂ ਦੇਖਦੇ ਸੀਗੇ ਕਿ ਗਠਬੰਧਨ ਦੀ ਗੱਲ ਚੱਲ ਰਹੀ ਸੀ, ਅਮਿਤ ਸ਼ਾਹ ਜੀ ਦੀ ਸਟੇਟਮੈਂਟ ਆ ਗਈ ਸੀ ਕਿ ਦੋ ਦਿਨੋਂ ਮੇਂ ਹਮਾਰਾ ਅਕਾਲੀ ਦਲ ਸੇ ਗਠਬੰਧਨ ਕਾ ਮਸਲਾ ਹੱਲ ਹੋ ਜਾਏਗਾ। ਜਿਹੜੇ ਅੱਜ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਹੋਰੀ, ਉਹਨਾਂ ਦਾ ਆ ਗਿਆ ਸੀਗਾ ਕਿ ਬਈ ਸਾਡਾ ਫੈਸਲਾ ਜਿਹੜਾ ਹੋਣ ਜਾ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਹਿ ਦਿੱਤਾ ਸੀਗਾ, ਮੀਟਿੰਗਾਂ ਦਾ ਦੌਰ ਵੀ ਚੱਲਦਾ ਰਿਹਾ, ਲੇਕਿਨ ਅਲਟੀਮੇਟਲੀ ਨਹੀਂ ਹੋਇਆ। ਕਈਆਂ ਨੇ ਆਖਿਆ ਜੀ ਸੀਟ ਦੀ ਗੱਲ ਸੀਗੀ, ਸੀਟ ਵੱਧ ਦੇਣ ਨੂੰ ਵੀ ਅਕਾਲੀ ਦਲ ਤਿਆਰ ਸੀਗਾ, ਲੇਕਿਨ ਅਸਲੀ ਇਸ਼ੂ ਸੀਗਾ ਕਿ ਬੰਦੀ ਸਿੰਘਾਂ ਦੇ ਇਸ਼ੂ ਤੇ, ਕਿਸਾਨੀ ਦੇ ਇਸ਼ੂ ਤੇ, ਪੰਜਾਬ ਦੇ ਮਸਲਿਆਂ ਦੇ ਇਸ਼ੂ ਦੇ ਉੱਤੇ ਸਰਕਾਰ ਜਿਹੜੀ ਸੀਗੀ ਉਹ ਕੁਝ ਦੇਣ ਨੂੰ ਤਿਆਰ ਨਹੀਂ ਸੀ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਵਾਲੇ ਮੰਨ ਗਏ ਸੀ ਕਿ ਅਸੀਂ ਗੱਠਜੋੜ ਕਰਨਾ ਹੈ, ਤੁਸੀਂ ਪੈਰ ਪਛਾਣ ਕੀਤੇ।
ਸੌ ਪਰਸੈਂਟ ਨੈਗੋਸੀਏਸ਼ਨ 'ਚ ਅਸੀਂ ਸ਼ਰਤਾਂ ਰੱਖੀਆਂ ਸੀ ਔਰ ਸ਼ਰਤਾਂ ਉੱਪਰਲੀ ਰੱਖੀਆਂ ਸੀਗੀਆਂ। ਔਰ ਇਹ ਮੈਂ ਪਹਿਲੀ ਦਫਾ ਦੇਖਿਆ ਅਕਾਲੀ ਦਲ ਦਾ ਵਰਕਿੰਗ ਮੈਂ ਬੜੀ ਸਮੇਂ ਤੋਂ ਦੇਖੀ ਹੈ ਕਿ ਤਕਰੀਬਨ ਫੈਸਲੇ ਪਹਿਲੇ ਹੋ ਜਾਂਦੇ ਸੀ। ਐਤਕੀ ਕੋਰ ਕਮੇਟੀ 'ਚ ਫੈਸਲਾ ਲਿਆ ਗਿਆ ਔਰ ਜਦੋਂ ਕੋਰ ਕਮੇਟੀ 'ਚ ਫੈਸਲਾ ਲਿਆ ਗਿਆ, ਟੋਟਲ ਕੋਰ ਕਮੇਟੀ ਇੱਕੋ ਤਰਫਾ ਸੀਗੀ ਕਿ ਜਦ ਤੱਕ ਸਾਡੇ ਇਸ਼ੂਜ਼ ਨਹੀਂ ਸੈਟਲ ਕਰਦੀ ਜਾਂ ਇਸ ਦੇ ਉੱਤੇ ਕੋਈ ਕਮਿਟਮੈਂਟ ਦਿੰਦੀ, ਕਰ ਤਾਂ ਸਕਦੇ ਨਹੀਂ ਸੀਗੇ, ਕੋਡ ਲੱਗਾ ਸੀਗਾ, ਲੇਕਿਨ ਬੋਲਣ ਤਾਂ ਸਹੀ ਕਿ ਅਸੀਂ ਇਹ ਕਰਾਂਗੇ, ਉਹ ਵੀ ਉਹ ਕਹਿਣ ਨੂੰ ਤਿਆਰ ਨਹੀਂ ਸੀਗੇ। ਸੋ ਇਹਨਾਂ ਨੇ ਫੈਸਲਾ ਕੀਤਾ ਕਿ ਸਾਨੂੰ ਇਹ ਗਠਬੰਧਨ ਨਹੀਂ ਕਰਨਾ।
ਕਿਉਂਕਿ ਚਰਚਾ ਤਾਂ ਇਹ ਚੱਲੀ ਕਿ ਸੀਟਾਂ ਨੂੰ ਲੈ ਕੇ ਨਹੀਂ ਗੱਲ ਬਣੀ, ਅਕਾਲੀ ਦਲ ਚਾਹੁੰਦਾ ਹੈ ਕਿ ਉਹ ਕਿ ਉਹੀ ਵੱਡੇ ਭਰਾ ਦੀ ਭੂਮਿਕਾ 'ਚ ਰਹੇ, ਬੀਜੇਪੀ ਚਾਹੁੰਦੀ ਹੈ ਉਹ ਵੱਡੇ ਭਰਾ ਦੀ ਭੂਮਿਕਾ 'ਚ ਹੈ, ਇਹ ਤਮਾਮ ਚੀਜ਼ਾਂ ਚੱਲੀਆਂ, ਇਹ ਚਰਚਾ ਸੀ। ਤੁਸੀਂ ਕਹਿ ਰਹੇ ਹੋ ਕਿ ਮੁੱਦਿਆਂ ਤੇ ਗੱਲ ਨਹੀਂ ਬਣੀ ਤੇ ਸੁਖਬੀਰ ਸਿੰਘ ਬਾਦਲ ਨੇ ਨਾ ਕੀਤਾ, ਕੋਰ ਕਮੇਟੀ ਨੇ ਨਾ ਕੀਤਾ, ਤੇ ਫਿਰ ਅੱਗੋਂ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਮਨਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਤੁਸੀਂ ਕਹਿ ਰਹੇ ਹੋ।
ਦੇਖੋ, ਉਸ ਜਿਹੜੀ ਪ੍ਰਕਿਰਿਆ ਹੈਗੀ ਸੀ ਕਿ ਜਿਹਦੇ 'ਚ ਨੈਗੋਸੀਏਸ਼ਨ ਚੱਲ ਰਹੀ ਸੀ, ਅਸੀਂ ਤੇ ਹੈ ਨਹੀਂ ਸੀਗੇ, ਲੇਕਿਨ ਜਦੋਂ ਫਾਈਨਲ ਸਟੇਜ ਆਈ ਉਸ ਨੂੰ ਕੋਰ ਕਮੇਟੀ 'ਚ ਲਿਆਂਦਾ ਗਿਆ ਔਰ ਉਹਦੇ 'ਚ ਦੱਸਿਆ ਗਿਆ ਕਿ ਅਸੀਂ ਇਹ ਡਿਮਾਂਡਸ ਰੱਖੀਆਂ ਨੇ, ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ, ਉਸ ਤੇ ਫੈਸਲਾ ਲਿਆ ਗਿਆ। ਸੋ ਮੋਟੇ ਤੌਰ ਤੇ ਇਹੀ ਗੱਲ ਹੈ। ਔਰ ਵੱਡੇ ਭਰਾ ਛੋਟੇ ਭਰਾ ਦੀ ਗੱਲ ਨਹੀਂ, ਸੀਟਾਂ ਇੱਕ ਤੋਂ ਵੱਧ ਵੀ ਦੇ ਦਿੰਦੇ ਤੇ ਕੋਈ ਫਰਕ ਨਹੀਂ ਸੀਗਾ, ਲੇਕਿਨ ਆਪਣੇ ਇਸ਼ੂ ਤਾਂ ਮਨਵਾਉਂਦੇ ਨਾ। ਜੇ ਇਸ਼ੂ ਤੇ ਉਹ ਆਉਣ ਨੂੰ ਤਿਆਰ ਨਹੀਂ ਹੈਗੇ ਤੇ ਫਿਰ ਉਸ ਗਠਬੰਧਨ ਦਾ ਫਾਇਦਾ ਕੀ ਸੀਗਾ? ਸੋ ਇਸ ਕਰਕੇ ਫੈਸਲਾ ਲਿਆ।
ਵੈਸੇ ਮੁੱਖ ਤੌਰ ਤੇ ਅਸੀਂ ਦੇਖਦੇ ਹਾਂ ਸਿਆਸੀ ਪਾਰਟੀਆਂ ਨੂੰ ਸੀਟਾਂ ਦਾ ਜ਼ਿਆਦਾ ਲਾਲਚ ਹੁੰਦਾ ਹੈ, ਮੁੱਦਿਆਂ ਤੇ ਕੌਣ ਅੱਜ ਕੱਲ੍ਹ ਖਰਾ ਉਤਰਦਾ ਹੈ? ਲੋਕ ਵੀ ਅੱਜ ਕੱਲ੍ਹ ਮੁੱਦਿਆਂ ਦੀ ਗੱਲ ਕਰਦੇ ਨੇ, ਪਰ ਸਿਆਸੀ ਪਾਰਟੀਆਂ ਜੋ ਇੱਧਰ ਉੱਧਰ ਗੱਲ ਕਰਦੇ। ਪਰ ਠੀਕ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਦੇਖਦੇ ਹਾਂ ਲੋਕਾਂ 'ਚ ਜਦੋਂ ਤੁਸੀਂ ਇਹ ਮੈਸੇਜ ਲੈ ਕੇ ਜਾਓਗੇ ਲੋਕ ਕਿੰਨੇ ਕਨਵਿੰਸ ਹੋਣਗੇ।
ਗੱਲ ਇਹ ਹੈ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਅਗਰ ਇਹ ਸਾਡੇ ਏਜੰਡੇ ਤੇ ਇਹੀ ਚੀਜ਼ ਰਹੇਗੀ ਤੇ ਅਕਾਲੀ ਦਲ ਦਾ ਰਿਵਾਈਵਲ ਨਹੀਂ ਹੋ ਸਕਦਾ ਕਿ ਜੇ ਅਸੀਂ ਸੀਟਾਂ ਨੂੰ ਦੇਖ ਕੇ ਫੈਸਲੇ ਕਰਾਂਗੇ।
ਹੂੰ ਹੂੰ ਹੂੰ
ਸਾਨੂੰ ਇਹ ਪਤਾ ਕਿ ਅਸੀਂ ਇਹਦੇ 'ਚ ਨੁਕਸਾਨ ਉਠਾਵਾਂਗੇ, ਇਹ ਇਹ ਗਠਬੰਧਨ ਨਾ ਹੋਣ, ਅਸੀਂ ਇਹ ਨੁਕਸਾਨ ਲਈ ਤਿਆਰ ਹਾਂ, ਲੇਕਿਨ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਸਾਨੂੰ ਇਹ ਨੁਕਸਾਨ ਉਠਾਉਣਾ ਪਏਗਾ।
ਹੂੰ ਠੀਕ ਹੈ, ਕਿਸਾਨਾਂ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ ਤੁਸੀਂ ਕਿਹਾ ਕਿ ਹੱਲ ਨਹੀਂ ਹੋਇਆ, ਮੋਦੀ ਸਰਕਾਰ ਨੇ ਕੋਈ ਹਾਂ ਨਾ ਨਹੀਂ ਕੀਤੀ, ਕੁਝ ਫੈਸਲਾ ਨਹੀਂ ਲਿਆ। ਦੂਜੇ ਹੋਰ ਦੋ ਮੁੱਦੇ ਵੀ ਨੇ, ਡਰੱਗਸ ਦਾ ਮੁੱਦਾ ਹੈ, ਬੇਅਦਬੀ ਦਾ ਮੁੱਦਾ ਹੈ, ਜੋ ਤੁਹਾਡੇ ਨਾਲ ਤੁਹਾਡੀ ਸਰਕਾਰ ਦੇ ਨਾਲ ਜੁੜਿਆ ਤੇ ਉਦੋਂ ਹੀ ਅਕਾਲੀ ਦਲ ਦਾ ਗ੍ਰਾਫ ਹੇਠਾਂ ਆਉਣਾ ਸ਼ੁਰੂ ਹੋਇਆ। ਇਹਨਾਂ ਦੋ ਮੁੱਦਿਆਂ ਤੇ ਅਕਾਲੀ ਦਲ ਕਿਵੇਂ ਜਸਟੀਫਾਈ ਕਰੂਗਾ? ਕਿਉਂਕਿ ਬਾਕੀਆਂ ਨੂੰ ਪੁੱਛਦੇ ਆ ਡਰੱਗਸ ਦੀ ਸਮੱਸਿਆ ਬਾਰੇ ਤਾਂ ਆਮ ਆਦਮੀ ਪਾਰਟੀ ਵਾਲੇ ਕਹਿ ਦਿੰਦੇ ਨੇ ਤਾਂ ਅਕਾਲੀ ਦਲ ਦੀ ਸਰਕਾਰ ਦੀ ਦੇਣ ਹੈ। ਕਰ ਕੋਈ ਵੀ ਨਹੀਂ ਕੁਛ ਪਾਇਆ ਅਜੇ ਤੱਕ, ਲੋਕ ਅਜੇ ਵੀ ਰੁਲ ਰਹੇ ਨੇ, ਮਾਵਾਂ ਦੇ ਪੁੱਤ ਅਜੇ ਵੀ ਮਰ ਰਹੇ ਨੇ। ਇਹਨਾਂ ਦੋ ਮੁੱਦਿਆਂ ਤੇ, ਮੁੱਖ ਮੁੱਦਿਆਂ ਤੇ ਅਕਾਲੀ ਦਲ ਕਿਵੇਂ ਜਸਟੀਫਾਈ ਕਰੂਗਾ?
ਮੈਂ ਸਮਝਦਾ ਕਿ ਜੇ ਅਕਾਲੀ ਦਲ ਜ਼ਿੰਮੇਵਾਰ ਇਹਦੇ 'ਚ ਹੁੰਦਾ ਜਾਂ ਅਕਾਲੀ ਦਲ ਦੀ ਇਨਵੋਲਵਮੈਂਟ ਹੁੰਦੀ, ਜ਼ਿੰਮੇਵਾਰੀ ਤਾਂ ਇਹ ਹੈ ਨਾ ਕਿ ਇਨਵੋਲਵਮੈਂਟ ਹੁੰਦੀ, ਜੇ ਇਨਵੋਲਵਮੈਂਟ ਹੁੰਦੀ ਤੇ ਕਾਂਗਰਸ ਦਾ ਰਾਜ ਰਿਹਾ, ਹੁਣ ਤੱਕ ਤਾਂ ਸੀਨੀਅਰ ਲੀਡਰ ਉਹਨਾਂ ਨੂੰ ਅੰਦਰ ਪਾ ਦੇਣਾ ਚਾਹੀਦਾ ਸੀ, ਉਹਨਾਂ ਦੇ ਮੁਕੱਦਮੇ ਹੋਣੇ ਚਾਹੀਦੇ ਸੀ।
ਹੂੰ ਹੂੰ
ਜਿਹੜੇ ਆਮ ਆਦਮੀ ਪਾਰਟੀ ਵਾਲੇ ਆਖਦੇ ਸੀਗੇ, ਕੇਜਰੀਵਾਲ ਨੇ ਤਾਂ ਮਾਫੀ ਮੰਗੀ ਆ, ਪਹਿਲੇ ਉਹਨੇ ਬਿਆਨ ਦਿੱਤਾ ਮਜੀਠੀਆ ਸਾਹਿਬ ਦੇ ਖਿਲਾਫ, ਫਿਰ ਮਾਫੀ ਮੰਗਦੇ ਨੇ ਕੋਰਟ ਜਾ ਕੇ। ਹੁਣ ਤੱਕ ਤਾਂ ਉਹਨਾਂ ਨੇ ਸਾਰਾ ਕੁਝ ਖੋਲ੍ਹ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਸੀ ਜੇ ਉਹਨਾਂ ਦੀ ਇਨਵੋਲਵਮੈਂਟ ਕਿਤੇ ਹੁੰਦੀ।
ਹੂੰ
ਮੈਂ ਸਮਝਦਾ ਕਿ ਇਹ ਇਲਜ਼ਾਮਬਾਜ਼ੀ ਹੈ, ਇਹ ਇੱਕ ਸਿਨੈਰੀਓ ਬਿਲਡ ਕੀਤਾ ਜਾਂਦਾ ਹੈ, ਇਹ ਸੋਸ਼ਲ ਮੀਡੀਆ ਦੇ ਉੱਤੇ ਮੀਡੀਆ ਦੇ ਥਰੂ ਇੱਕ ਸਿਨੈਰੀਓ ਬਿਲਡ ਕੀਤਾ ਗਿਆ ਸੀ।
ਅਬ
ਮੈਂ ਹੁਣ ਪੁੱਛਦਾ ਨਾ ਕਿ ਇੰਨੇ ਸਾਲ ਹੋ ਗਏ ਨੇ ਅਕਾਲੀ ਸਰਕਾਰ ਗਈ ਨੂੰ, ਲਿਆਓ ਨਾ ਸਾਹਮਣੇ ਕਿੱਥੇ ਹੈ ਬੇਅਦਬੀ ਦੀ ਗੱਲ।
ਹੂੰ ਤੁਸੀਂ ਕਹਿ ਰਹੇ ਹੋ ਨੈਰੇਟ ਹਾਂ, ਬੇਅਦਬੀ ਦੀ ਗੱਲ।
ਅਸੀਂ ਜ਼ਿੰਮੇਵਾਰੀ ਲੈਣ ਨੂੰ ਤਿਆਰ ਹਾਂ ਕਿ ਬੇਅਦਬੀ ਦੇ ਉੱਤੇ ਅਕਾਲੀ ਦਲ ਦੇ ਰਹਿੰਦੀ ਸਰਕਾਰ ਦੇ ਵਿੱਚ ਅਸੀਂ ਮੁਜਰਮ ਨਹੀਂ ਫੜ ਸਕੇ, ਉਹਦਾ ਨੁਕਸਾਨ ਅਸੀਂ ਜ਼ਰੂਰ ਝੱਲਿਆ।
ਹੂੰ ਤੁਸੀਂ ਕਹਿ ਰਹੇ ਹੋ ਡਰੱਗਸ ਦੇ ਮੁੱਦੇ ਤੇ ਨੈਰੇਟਿਵ ਸੈੱਟ ਕੀਤਾ ਗਿਆ ਤੇ ਬੇਅਦਬੀ ਦੇ ਮੁੱਦੇ ਤੇ ਤੁਸੀਂ ਇਹ ਕਹਿ ਰਹੇ ਹੋ। ਕਈ ਲੋਕ ਜਿਹੜੇ ਸਵਾਲ ਨੇ ਸੁਖਬੀਰ ਬਾਦਲ ਦੀ ਮਾਫੀ ਨੂੰ ਲੈ ਕੇ ਵੀ ਚੁੱਕਦੇ ਨੇ ਕਿ ਚਲੋ ਮਾਫੀ ਉਹਨਾਂ ਨੇ ਮੰਗ ਲਈ, ਪਰ ਕਿਸ ਚੀਜ਼ ਨੂੰ ਲੈ ਕੇ ਮੰਗੀ ਉਸ ਤੇ ਥੋੜਾ ਦੱਸਣ।
ਦੇਖੋ, ਉਹਨਾਂ ਨੇ ਆਖਿਆ ਕਿ ਇਹ ਮੇਰੀ ਟਰਮ ਦੇ ਵਿੱਚ ਜਾਂ ਸਾਡੀ ਸਰਕਾਰ ਦੇ ਵੇਲੇ ਇਹ ਗੱਲਾਂ ਹੋਈਆਂ ਸੀਗੀਆਂ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਮੈਂ ਸਮਝਦਾ ਵਾਂ ਕਿ ਜਿਹਨੇ ਮਾਫੀ ਮੰਗੀ ਹੈ ਉਹਨੇ ਗੁਰੂ ਤੋਂ ਮੰਗੀ ਹੈ, ਔਰ ਗੁਰੂ ਜਾਣੀ ਜਾਣ, ਮੰਗਣ ਵਾਲਾ ਜਾਣੀ ਜਾਣ।
ਹੂੰ
ਸੋ ਮੈਂ ਸਮਝਦਾ ਵਾਂ ਕਿ ਮਾਫੀ ਦੀ ਕੋਈ ਮਾਪਦੰਡ ਜਾਂ ਕੋਈ ਐਸੀ ਚੀਜ਼ ਨਿਸ਼ਚਿਤ ਹੈ ਨਹੀਂ ਗੀ। ਗੁਰੂ ਘਰ ਦੇ ਵਿੱਚ ਜਾ ਕੇ ਮਾਫੀ ਮੰਗੀ ਹੈ, ਸਾਰਵਜਨਿਕ ਤੌਰ ਤੇ ਮਾਫੀ ਮੰਗੀ ਹੈ, that should be good enough.
ਹੂੰ ਤੁਸੀਂ ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦੇ ਹੋ, ਅਕਾਲੀ ਦਲ ਬਾਰ-ਬਾਰ ਰਿਪੀਟ ਕਰਦਾ, ਲੋਕਾਂ ਨੂੰ ਵੀ ਯਾਦ ਦਿਵਾਉਂਦਾ ਹੈ ਕਿ ਲੋਕ ਉਹਨਾਂ ਦੇ ਨਾਲ ਜੁੜਨ, ਜੋ ਉਹਨਾਂ ਦਾ ਜੋ ਗ੍ਰਾਫ ਹੇਠਾਂ ਡਿੱਗ ਰਿਹਾ ਉਹਨਾਂ ਦੇ ਉੱਪਰ ਉੱਠੇ ਲੋਕ ਜੁੜਨ। ਪਰ ਤੁਹਾਨੂੰ ਲੱਗਦਾ ਇੱਕ ਚੁਣੌਤੀ ਖੜੀ ਹੋ ਗਈ ਅੰਮ੍ਰਿਤਪਾਲ ਸਿੰਘ ਦੇ ਰੂਪ 'ਚ?
ਮੈਂ ਸਮਝਦਾ ਵਾਂ ਕਿ ਸਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਾਗਜ਼ ਭਰੇ ਨੇ ਖਡੂਰ ਸਾਹਿਬ ਕਨਸਟੀਚੁਐਂਸੀ ਤੋਂ, ਔਰ ਉਹਨਾਂ ਨੂੰ ਰਿਸਪਾਂਸ ਵੀ ਜ਼ਰੂਰ ਮਿਲ ਰਿਹਾ ਹੋਏਗਾ।
ਹੂੰ ਹੂੰ
ਔਰ ਸਿਚੁਏਸ਼ਨ ਇਹ ਹੈ ਕਿ ਪੰਜਾਬ ਦੇ ਲੋਕੀ ਜਿਹੜੇ ਆ ਨਾ, ਉਹਨਾਂ ਨੂੰ ਜਦੋਂ ਇੱਕ ਸਮਝ ਆ ਜਾਵੇ ਕਿ ਕਿਸੇ ਨਾਲ ਧੱਕਾ ਹੋ ਰਿਹਾ, ਤੇ ਪੰਜਾਬ ਦੇ ਲੋਕਾਂ ਦੀ ਸਿੰਪਥੀ ਉਸ ਪਾਸੇ ਜ਼ਰੂਰ ਚਲੀ ਜਾਂਦੀ ਹੈ।
ਹੂੰ ਹੂੰ ਹੂੰ
ਇਹ ਚੀਜ਼ ਅੱਜ ਪਹਿਲੀ ਵਾਰੀ ਨਹੀਂ ਹੋ ਰਹੀ।
ਹੂੰ
ਜਦੋਂ ਮੈਂ ਪੁਰਾਣੀ ਗੱਲ ਕਰ ਲਵਾਂ, ਮੋਰਚੇ ਤੋਂ ਬਾਅਦ ਦੀ ਗੱਲ ਕਰ ਲਵਾਂ, ਧਰਮਯੁੱਧ ਮੋਰਚੇ ਤੋਂ ਬਾਅਦ ਇਹ ਸਿੰਪਥੀ ਗੇਨ ਕੀਤੀ ਸੀ ਸਾਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ।
ਹੂੰ ਹੂੰ ਹੂੰ
ਵਨ ਸਾਈਡਡ ਇਲੈਕਸ਼ਨ ਸਾਰੀ ਉਹ ਲੈ ਗਏ ਸੀ ਚੁੱਕ ਕੇ।
ਹੂੰ ਹੂੰ
ਮੈਂ ਸਮਝਦਾ ਉਹਦਾ ਫਾਇਦਾ ਜ਼ਰੂਰ ਸਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮਿਲਦਾ ਪਿਆ। ਲੇਕਿਨ ਮੇਰਾ ਇਸ਼ੂ ਇਹ ਹੈ ਕਿ ਅੱਜ ਅੰਮ੍ਰਿਤਪਾਲ ਜੀ ਦੇ ਵਾਸਤੇ ਅਗਰ ਐਨ ਐਸ ਏ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਆਪਣਾ ਜਦੋਂ ਘੋਸ਼ਣਾ ਪੱਤਰ ਐਲਾਨ ਕੀਤਾ, ਉਹਦੇ ਵਿੱਚ ਕਿਹਾ ਕਿ ਮਿਸਯੂਜ਼ ਆਫ ਐਨ ਐਸ ਏ ਜਿਹੜਾ ਹੈਗਾ ਉਹਦੇ ਉਹਦੇ ਅਸੀਂ ਨਿਖੇਧੀ ਕਰਦੇ ਹਾਂ ਔਰ ਉਹਦੇ ਖਿਲਾਫ ਅਸੀਂ ਆਪਣੀ ਜੰਗ ਜਾਰੀ ਰੱਖਾਂਗੇ।
ਹੂੰ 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 ਪਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਅੰਮ੍ਰਿਤਪਾਲ ਸਿੰਘ ਤੇ ਸ਼ੱਕ ਵੀ ਹੈ। ਉਹ ਤਾਂ ਇਹ ਵੀ ਸਵਾਲ ਚੁੱਕਦੇ ਨੇ ਕਿ ਆਰਐਸਐਸ ਦਾ ਬੰਦਾ ਹੋ ਸਕਦਾ ਹੈ, ਜਾਂ ਉਹ ਵੀ ਕਹਿ ਸਕ ਉਹ ਇਹ ਵੀ ਕਹਿੰਦੇ ਨੇ ਕਿ ਸਾਜ਼ਿਸ਼ ਦੇ ਤਹਿਤ ਅੰਮ੍ਰਿਤਪਾਲ ਨੂੰ ਉਤਾਰਿਆ ਗਿਆ।
ਇਹ ਮੈਂ ਸਮਝਦਾ ਵਾਂ ਕਿ ਹਰੇਕ ਬੰਦੇ ਦੇ ਆਪਣੇ ਆਪਣੇ ਸੋਚਣ ਦਾ ਤਰੀਕਾ ਹੋ ਸਕਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਾ ਇਹ ਇਹ ਸੋਚ ਹੋਵੇ ਕਿ ਉਹ ਸ਼ੱਕ ਦੇ ਦਾਇਰੇ 'ਚ ਦੇਖਦੇ ਹੋਣ।
ਹੂੰ
ਉਹ ਇਸ ਕਰਕੇ ਵੀ ਹੋ ਸਕਦਾ ਕਿ ਬਈ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਜਾਂ ਜਿਹੜੀ ਉਹ ਹੈਗੀ ਹੈ ਗੁਜਰਾਤ ਦੇ ਵਿੱਚ ਕਾਂਗਰਸ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ ਗਏ, ਡਰਾਮੇ ਕਰਕੇ ਉਹਨਾਂ ਨੇ ਸਾਰਾ ਕੁਝ ਕਰ ਲਿਆ।
ਹੂੰ ਹੂੰ ਹੂੰ
ਔਰ ਇਹ ਜਿਹੜੇ ਸਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪੇਪਰ ਦਾਖਲ ਹੋਏ ਨੇ, ਸ਼ਾਇਦ ਸੁਖਬੀਰ ਸਿੰਘ ਬਾਦਲ ਦੇ ਦਿਮਾਗ 'ਚ ਇਹ ਗੱਲ ਹੋਏਗੀ, ਲੇਕਿਨ ਮੈਂ ਸਮਝਦਾ ਕਿ ਸਰ ਅੰਮ੍ਰਿਤਪਾਲ ਸਿੰਘ ਦਾ ਰਾਈਟ ਹੈਗਾ ਇਲੈਕਸ਼ਨ ਲੜਨ ਦਾ।
ਨਹੀਂ, ਪਰ ਅਗਰ ਅੰਮ੍ਰਿਤਪਾਲ ਸਿੰਘ ਚੋਣ ਨਾ ਲੜਦੇ ਤਾਂ ਸ਼ਾਇਦ ਇਹ ਸ਼ੱਕ ਨਾ ਹੁੰਦਾ ਤੇ ਸ਼ਾਇਦ ਅਕਾਲੀ ਦਲ ਅੰਮ੍ਰਿਤਪਾਲ ਦੇ ਮੁੱਦੇ ਨੂੰ ਵਰਤਦਾ। ਅਸੀਂ ਦੇਖਦੇ ਹਾਂ ਕਿ ਅੰਮ੍ਰਿਤਪਾਲ ਦੇ ਪਰਿਵਾਰ ਜਦੋਂ ਦਰਬਾਰ ਸਾਹਿਬ ਦੇ ਨੇੜੇ ਧਰਨੇ ਤੇ ਬੈਠਾ ਹੋਇਆ ਸੀ, ਵਿਰਸਾ ਸਿੰਘ ਵਲਟੋਹਾ ਵੀ ਉਹਨਾਂ ਨੂੰ ਜਾ ਕੇ ਮਿਲਦੇ ਨੇ। ਅਕਾਲੀ ਦਲ ਦੀ ਤਾਂ ਪੂਰੀ ਕੋਸ਼ਿਸ਼ ਸੀ ਨਾ ਉਸ ਮੁੱਦੇ ਤੇ ਨੂੰ ਕੈਸ਼ ਕੀਤਾ ਜਾਏ।
ਨਹੀਂ, ਕੈਸ਼ ਕਰਨ ਦੀ ਗੱਲ ਨਹੀਂ ਸੀਗੀ।
ਹੂੰ
ਅਕਾਲੀ ਦਲ ਨੇ ਤਾਂ ਸਪੋਰਟ ਕੀਤੀ ਉਹਨਾਂ ਦੀ।
ਹੂੰ
ਜਿਹੜੇ ਐਸਜੀਪੀਸੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਕੀਲ ਦਿੱਤੇ ਨੇ, ਉਹਨਾਂ ਦੀ ਜਾ ਕੇ ਪੈਰਵਾਈ ਕੀਤੀ ਹੈ ਕੇਸਾਂ ਦੀ, ਇਹ ਵਰਤਨ ਦੀ ਕਿਹੜੀ ਗੱਲ ਹੈ?
ਹੂੰ ਹੂੰ ਹੂੰ
ਐਸਜੀਪੀਸੀ ਨੇ ਹਮੇਸ਼ਾ ਕੰਮ ਕੀਤਾ ਹੈ। ਦਿੱਲੀ ਕਮੇਟੀ ਜਦੋਂ ਅਕਾਲੀ ਦਲ ਦੇ ਕੋਲ ਸੀਗੀ, ਮੈਂ ਰਿਹਾ ਵਾਂ, ਹਵਾਰਾ ਸਾਹਿਬ ਨੂੰ ਔਰ ਲਾਹੌਰੀਆ ਸਾਹਿਬ ਨੂੰ ਜੇਲ੍ਹ ਦੇ ਵਿੱਚ ਜੋ ਉਹਨਾਂ ਦੇ ਰਾਈਟ ਸੀ ਉਹ ਨਹੀਂ ਦਿੱਤੇ ਜਾਂਦੇ ਸੀਗੇ।
ਹੂੰ ਹੂੰ
ਮੈਂ ਹਿਊਮਨ ਰਾਈਟਸ ਕਮਿਸ਼ਨ ਕੋਲ ਗਿਆ, ਮੈਂ ਹਾਈ ਕੋਰਟ 'ਚ ਗਿਆ, ਹਾਈ ਕੋਰਟ 'ਚੋਂ ਰਿਲੀਫ ਲੈ ਕੇ ਦਿੱਤੀ ਹੈ। ਅੱਜ ਦੋਵੇਂ ਜੀਂਦੇ ਬੈਠੇ, ਉਹਨਾਂ ਨੂੰ ਪੁੱਛ ਲਓ ਜਾ ਕੇ ਕਿ ਅਸੀਂ ਕਿੱਦਾਂ ਕੇਸ ਲੜੇ ਹੋਣਗੇ।
ਪਰ ਅਕਾਲੀ ਦਲ ਦੀ ਸਪੋਰਟ ਲੋਕ ਵੀ ਤਾਂ ਮੰਨਦੇ ਅਗਰ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨ ਤੋਂ ਬਾਅਦ ਜਦੋਂ ਉਹਨਾਂ ਨੇ ਫੈਸਲਾ ਲਿਆ ਤਾਂ ਉਦੋਂ ਅਕਾਲੀ ਦਲ ਸਪੋਰਟ ਕਰਦਾ, ਆਪਣਾ ਜੋ ਕੈਂਡੀਡੇਟ ਸੀ ਉਹ ਵਿਡਰਾਅ ਕਰ ਲੈਂਦਾ।
ਮੈਂ ਦੇਖੋ, ਇਹ ਇਹ ਪਾਰਟੀ ਦਾ ਫੈਸਲਾ ਹੈਗਾ, ਇਹ ਹਾਈ ਕਮਾਂਡ ਦਾ ਫੈਸਲਾ ਹੈਗਾ, ਇਸ ਦੇ ਉੱਤੇ ਮੈਂ ਟਿੱਪਣੀ ਨਹੀਂ ਕਰਨਾ ਚਾਹਾਂਗਾ। ਮੈਂ ਇਹ ਸਮਝਦਾ ਵਾਂ ਕਿ ਸਰ ਅੰਮ੍ਰਿਤਪਾਲ ਸਿੰਘ ਦਾ ਰਾਈਟ ਹੈਗਾ ਔਰ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਰਹੇ ਨੇ।
ਹੂੰ
ਉਹਨਾਂ ਦੇ ਖਿਲਾਫ ਲੜਨਾ ਜਾਂ ਨਾ ਲੜਨਾ ਇਹ ਪਾਰਟੀ ਦਾ ਫੈਸਲਾ ਸੀ, ਇਹ ਪਾਰਟੀ ਦਾ ਕਲੈਕਟਿਵ ਫੈਸਲਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ 'ਚ ਵੀ ਥੋੜੀ ਨਾਰਾਜ਼ਗੀ ਹੋਊਗੀ ਕਿ ਬਈ ਇੱਕ ਪਾਸੇ ਅਕਾਲੀ ਦਲ ਕਹਿੰਦਾ ਅਸੀਂ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ, ਪਰ ਜਦੋਂ ਉਸਨੇ ਚੋਣ ਲੜਨ ਦਾ ਫੈਸਲਾ ਲਿਆ ਤੇ ਉਸ ਨੂੰ ਹੁਣ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਨੇ?
ਮੈਂ ਸਮਝਦਾ ਕਿ ਸਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਿਆ ਜਾ ਰਿਹਾ। ਉਹਨਾਂ ਦੇ ਮਾਈਂਡ 'ਚ ਕੋਈ ਨਾ ਕੋਈ ਗੱਲ ਹੋਣੀ ਹੈ ਜਿਸ ਨੂੰ ਤੁਸੀਂ ਬਾਰ-ਬਾਰ ਪੁੱਛਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ।
ਹੂੰ ਹੂੰ
ਤੇ ਮੈਂ ਤੇ ਸਿੱਧਾ ਕਹਿੰਦਾ ਕਿ ਉਹਨਾਂ ਦਾ ਰਾਈਟ ਹੈਗਾ, ਉਹ ਲੜ ਰਹੇ ਨੇ।
ਹੂੰ
ਉਹ ਲੜਨ ਤੋਂ ਬਾਅਦ ਆਪਣਾ, ਮੈਂ ਸਮਝਦਾ ਜੇ ਉਹਨਾਂ ਕੋਲ ਤਾਕਤ ਆਏਗੀ ਤੇ ਆਪਣਾ ਅਗਲਾ ਏਜੰਡਾ ਵੀ ਦੱਸਣਗੇ ਕੀ ਹੈਗਾ, ਉਸ ਏਜੰਡੇ ਤੇ ਕਿੱਦਾਂ ਪੰਜਾਬ ਤੁਰਦਾ ਉਹ ਵੀ ਦੇਖਣਾ ਪਏਗਾ।
ਹੂੰ
ਲੇਕਿਨ ਅਕਾਲੀ ਦਲ ਦੇ ਵਾਸਤੇ ਕਈ ਦਫਾ ਇਹੋ ਜਿਹੀਆਂ ਚੁਣੌਤੀਆਂ ਆਈਆਂ ਨੇ, ਉਹਨਾਂ ਚੁਣੌਤੀਆਂ 'ਚੋਂ ਅਕਾਲੀ ਦਲ ਹਮੇਸ਼ਾ ਨਿਕਲਿਆ ਵੇ।
ਹੂੰ ਹੂੰ
ਸੋ ਲੰਬੀ ਲੜਾਈ ਲੜੀ ਹੈ, ਉਹ ਕੋਈ ਪਹਿਲੀ ਲੜਾਈ ਨਹੀਂ ਗੀ।
ਹੂੰ
ਰਾਈਟ ਫਰੋਮ ਅੰਗਰੇਜ਼ਾਂ ਦੇ ਵੇਲੇ ਤੋਂ ਗੁਰਦੁਆਰੇ ਆਜ਼ਾਦ ਕਰਾਉਣ ਦੀ ਲੜਾਈ ਕੀਤੀ ਗਈ ਹੋਵੇ, ਲੜਾਈ ਲੜੀ ਗਈ ਹੋਵੇ, ਮੋਰਚੇ ਲੱਗੇ ਹੋਣ, ਸ਼ਹਾਦਤਾਂ ਦਿੱਤੀਆਂ ਹੋਣ, ਦਿੱਲੀ ਗੁਰਦੁਆਰਾ ਕਮੇਟੀ ਤੇ ਕਬਜ਼ਾ ਕਰ ਲੈਂਦੀ ਇੰਦਰਾ ਗਾਂਧੀ, ਪੰਜ ਸਾਲ ਲਈ ਬੋਰਡ ਬਣਾ ਦਿੰਦੀ ਹੈ, ਉਹ ਬੋਰਡ ਤੁੜਵਾਇਆ ਹੋਵੇ, ਐਕਟ ਦਿੱਲੀ ਦਾ ਬਣਾਇਆ ਹੋਵੇ।
ਹੂੰ ਹੂੰ ਹੂੰ
ਇਸੇ ਤਰੀਕੇ ਅੱਜ ਐਸ ਜੀ ਪੀ ਸੀ ਹਰਿਆਣੇ ਦੀ ਤੋੜ ਦਿੱਤੀ, ਗਿਆਨ ਗੋਦੜੀ ਸਾਹਿਬ ਦਾ ਮਸਲਾ ਹੈਗਾ, ਜਿਹੜੀ ਨੰਦੇੜ ਦੀ ਕਮੇਟੀ ਹੈ ਹਜ਼ੂਰ ਸਾਹਿਬ ਦੀ, ਉਹਦੇ 'ਚ ਸਤਾਰਾਂ ਚੋਂ ਬਾਰਾਂ ਮੈਂਬਰ ਆਪਣੇ ਪਾ ਦਿੱਤੇ, ਪਟਨਾ ਸਾਹਿਬ ਦੀ ਕਮੇਟੀ ਦੇ ਵਿੱਚ ਆਪਣੇ ਮੈਂਬਰ ਪਾ ਦਿੱਤੇ।
ਹੂੰ
ਇਸ ਦੀ ਦਖਲ ਅੰਦਾਜ਼ੀ ਹੈ, ਅਕਾਲੀ ਦਲ ਇਸ ਨੂੰ ਲੜਦਾ ਪਿਆ।
ਹੂੰ ਹੂੰ
ਮੈਂ ਸਮਝਦਾ ਅਕਾਲੀ ਦਲ ਹੀ ਇੱਕੋ ਇੱਕ ਧਿਰ ਹੈ, ਮੈਂ ਫੇਰ ਕਹਿੰਦਾ ਇੱਕੋ ਇੱਕ ਧਿਰ ਹੈ ਜਿਹੜਾ ਸਾਡੇ ਮਸਲਿਆਂ ਦੇ ਉੱਤੇ ਪਹਿਰਾ ਦਿੰਦਾ, ਪੰਜਾਬ ਦੇ ਮਸਲਿਆਂ ਦੇ ਉੱਤੇ ਪਹਿਰਾ ਦਿੰਦਾ, ਉਹ ਪਾਣੀ ਦੇ ਹੋਣ, ਉਹ ਖੁਦ ਮੁਖਤਿਆਰੀ ਦੇ ਹੋਣ।
ਹੂੰ
ਉਹ
ਬੰਦੀ ਸਿੰਘਾਂ ਦੇ ਮੁੱਦੇ ਤੇ ਅਕਾਲੀ ਦਲ ਕਿੱਥੇ ਖੜਾ ਹੈ?
ਬੰਦੀ ਸਿੰਘਾਂ ਦੇ ਮੁੱਦੇ ਤੇ ਤੇ ਅਸੀਂ ਹਮੇਸ਼ਾ, ਸਾਡਾ ਗਠਬੰਧਨ ਹੀ ਉਸ ਤੇ ਟੁੱਟਦਾ ਪਿਆ। That was one of the main reason. ਬੰਦੀ ਸਿੱਖਾਂ ਦੀ ਅੱਜ ਮੈਨੂੰ ਕਿਸੇ ਨੇ ਸਵਾਲ ਵੀ ਕੀਤਾ ਸੀਗਾ ਕਿ ਅੰਮ੍ਰਿਤਪਾਲ ਜੀ ਦੀ ਮਾਤਾ ਜੀ ਹੋਰਾਂ ਨੇ ਆਖਿਆ ਕਿ ਅਕਾਲੀ ਦਲ ਨੇ ਕਦੀ ਬੰਦੀ ਸਿੰਘਾਂ ਦੀ ਗੱਲ ਨਹੀਂ ਮੰਨੀ।
ਹੂੰ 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 ਗੱਲ ਨਹੀਂ ਕੀਤੀ। ਹੂੰ
ਮੈਂ ਸਮਝਦਾ ਵਾਂ ਕਿ ਮੈਂ ਤੁਹਾਨੂੰ ਇੱਕ ਫਹਿਰਿਸਤ ਦੇ ਦਿੰਦਾ ਵਾਂ ਜਿਹੜੇ ਬੰਦੀ ਸਿੰਘ ਅਸੀਂ ਛੁਡਾਏ ਆ, ਉਹਨਾਂ ਦੇ ਵਿੱਚ ਪ੍ਰੋਫੈਸਰ ਭੁੱਲਰ ਨੇ, ਉਹਨਾਂ ਨੂੰ ਜਾ ਕੇ ਪੁੱਛ ਲਿਆ ਜਾਵੇ। ਉਹਨਾਂ ਦੇ ਵਿੱਚ ਸਰ ਵਰਿਆਮ ਸਿੰਘ ਨੇ ਜਿਹੜੇ ਮੇਰੇ ਖਿਆਲ ਅਠਾਈਆਂ ਸਾਲਾਂ ਬਾਅਦ ਬਾਹਰ ਆਏ ਸੀ।
ਹੂੰ
ਉਹਨਾਂ ਦੇ ਵਿੱਚ ਪੌਂਟਾ ਸਾਹਿਬ ਵਾਲੇ ਹਾਈਜੈਕਰ ਨੇ ਜਿਹਨੇ ਚੌਦਾਂ ਸਾਲ ਪਾਕਿਸਤਾਨ 'ਚ ਜੇਲ੍ਹ ਭੁਗਤ ਕੇ ਆਏ ਸੀ, ਇੱਥੇ ਆ ਕੇ ਫਿਰ ਅਰੈਸਟ ਕਰ ਲਿਆ, ਉਹ ਕੇਸ ਅਸੀਂ ਲੜਿਆ ਸੀਗਾ, ਉਹਨਾਂ ਨੂੰ ਬਾਹਰ ਕੱਢਿਆ।
ਹੂੰ ਹੂੰ ਹੂੰ
ਮੈਂ ਸਮਝਦਾ ਵਾਂ ਕੁੱਕੀ ਗਿੱਲ ਹੋਰੀ ਨੇ ਮਾਖਣ ਦੇ ਕੇਸ ਦੇ ਵਿੱਚ ਜਿਹੜੇ ਅੰਦਰ ਸੀਗੇ, ਅਕਾਲੀ ਦਲ ਨੇ ਹਮੇਸ਼ਾ ਪੈਰਵਾਈ ਕੀਤੀ ਹੈ ਮਨੁੱਖੀ ਅਧਿਕਾਰਾਂ ਦੀ ਔਰ ਜਿਹੜੇ ਬੰਦੀ ਸਿੰਘ ਅੰਦਰ ਨੇ, ਔਰ ਅੱਜ ਵੀ ਕਰਦਾ ਪਿਆ। ਇੱਥੇ ਤਾਂ ਦੋ ਕਾਨੂੰਨ ਨੇ ਸਾਡੇ ਮੁਲਕ ਦੇ ਵਿੱਚ।
ਹੂੰ ਹੂੰ
ਮੈਂ ਸਮਝਦਾ ਵਾਂ ਕਿ ਇੱਕ ਵਾਰੀ ਭਿੰਡਰਾਂ ਵਾਲਿਆਂ ਦੇ ਵਕਤ ਰਾਮ ਜੇਠ ਮਲਾਨੀ ਬਹੁਤ ਵੱਡੇ ਵਕੀਲ ਹੋਏ ਨੇ, ਸੁਬਰਾਮਨੀਅਮ ਸਵਾਮੀ ਜਿਹੜੇ ਕਦੀ ਇਹਨਾਂ ਦੇ ਨੇੜੇ ਹੁੰਦੇ ਨੇ ਬੀਜੇਪੀ ਦੇ, ਕਦੀ ਨਹੀਂ ਹੁੰਦੇ, ਇਹ ਦੋਵੇਂ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਣ ਗਏ ਸੀ, ਉਹਨਾਂ ਦੀ ਗੱਲਾਂ ਦੇ ਜਵਾਬ ਨਹੀਂ ਦੇ ਸਕੇ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਬੜਾ ਅਹਿਮ ਕੁਐਸਚਨ ਉਹਨਾਂ ਨੇ ਰੇਜ਼ ਕੀਤਾ ਸੀ। ਜਦੋਂ ਸੰਤ ਭਿੰਡਰਾਂ ਵਾਲੇ ਗ੍ਰਿਫਤਾਰ ਹੁੰਦੇ ਨੇ ਲਾਲਾ ਜਗਤ ਨਾਰਾਇਣ ਉਹਨਾਂ ਦੇ ਕੇਸ ਦੇ ਵਿੱਚ, ਇੱਕ ਬੱਚਾ ਹਾਈਜੈਕ ਕਰ ਲੈਂਦਾ ਪਲੇਨ ਨੂੰ, ਉਹ ਆਪਣੇ ਇਸ਼ੂਜ਼ ਦੱਸਦਾ ਔਰ ਅੰਮ੍ਰਿਤਸਰ ਲੈਂਡ ਕਰਨ ਤੋਂ ਬਾਅਦ ਉਹ ਸਰੈਂਡਰ ਕਰ ਦਿੰਦਾ।
ਹੂੰ
ਉਹਦਾ ਨਾਮ ਮਨਜੀਤ ਸਿੰਘ ਸੀਗਾ, ਉਹ ਆਪਣਾ ਨਾਮ ਮੁਸੀਬਤ ਸਿੰਘ ਦੱਸਦਾ ਜਦੋਂ ਹਾਈਜੈਕਿੰਗ ਹੁੰਦੀ ਹੈ।
ਹੂੰ
ਜਦੋਂ ਲੈਂਡ ਹੋ ਜਾਂਦਾ ਉਹ ਸਰੈਂਡਰ ਕਰਦਾ ਔਰ ਜਿਹੜਾ ਪਿਸਤੌਲ ਉਹਦੇ ਕੋਲ ਸੀ ਉਹ ਸਰੈਂਡਰ ਕਰਦਾ। ਉਹ ਕਹਿੰਦਾ ਕਿ ਇਹ ਟੋਏ ਪਿਸਟਲ ਹੈ, ਖਿਡੌਣੇ ਵਾਲਾ ਪਿਸਤੌਲ ਹੈ, ਮੈਂ ਇਹਦੇ ਨਾਲ ਕੀਤਾ ਸੀ, ਨਾ ਤੇ ਮੈਂ ਕਿਸੇ ਯਾਤਰੀ ਨੂੰ ਨੁਕਸਾਨ ਪਹੁੰਚਾਇਆ, ਨਾ ਪਲੇਨ ਨੂੰ ਨੁਕਸਾਨ ਪਹੁੰਚਾਇਆ।
ਹੂੰ ਨੁਕਸਾਨ ਪਹੁੰਚਾਇਆ ਹੂੰ
ਅਰੈਸਟ ਦੇ ਦਿੰਦਾ ਆਪਣੀ, ਪਲੇਨ ਦੀ ਪੌੜੀਆਂ ਤੋਂ ਥੱਲੇ ਰਹਿੰਦੇ ਆ, ਰਨਵੇ ਤੇ ਆਉਂਦਾ ਤੇ ਜਿਹੜਾ ਏਸੀਪੀ ਉਹਦੀ ਕਨਪਟੀ ਤੇ ਪਿਸਤੌਲ ਰੱਖ ਕੇ ਗੋਲੀ ਮਾਰ ਦਿੰਦਾ।
ਹੂੰ।
ਕੋਈ ਕਾਨੂੰਨ ਨਹੀਂ, ਕੋਈ ਐਫ ਆਈ ਆਰ ਨਹੀਂ, ਸਾਡੇ ਵਾਸਤੇ ਕੋਈ ਕਾਨੂੰਨ ਨਹੀਂ। ਹੁਣ ਉੱਨੀ ਸੌ ਅਠੱਤਰ ਦੀ ਤੁਹਾਨੂੰ ਮੈਂ ਗੱਲ ਸੁਣਾਉਣਾ। ਇੰਦਰਾ ਗਾਂਧੀ ਉਤਰਦੀ ਹੈ ਸਤੱਤਰ ਦੇ ਵਿੱਚ, ਉਹਦਾ ਰਾਜ ਚਲੇ ਜਾਂਦਾ। ਅਠੱਤਰ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਦੀ ਜਨਤਾ ਪਾਰਟੀ। ਜਦੋਂ ਗ੍ਰਿਫਤਾਰ ਕਰਦੀ ਹੈ, ਪਾਂਡੇ ਬ੍ਰਦਰਸ ਦੋ ਭਰਾ ਲਖਨਊ ਤੋਂ ਪਲੇਨ ਹਾਈਜੈਕ ਕਰਦੇ ਨੇ, ਲੈਂਡ ਕਰਦਾ, ਸਰੈਂਡਰ ਹੋ ਜਾਂਦੇ ਨੇ, ਅੰਦਰ ਹੁੰਦੇ ਨੇ।
ਹੂੰ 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 ਹੂੰ
ਡੇਢ ਸਾਲ ਬਾਅਦ ਸਰਕਾਰ ਆ ਜਾਂਦੀ ਹੈ। ਡੇਢ ਸਾਲ ਬਾਅਦ ਇੱਕ ਭਰਾ ਮੈਂਬਰ ਪਾਰਲੀਮੈਂਟ ਬਣ ਜਾਂਦਾ, ਦੂਜਾ ਯੂਪੀ ਦੀ ਸਰਕਾਰ 'ਚ ਵਜ਼ੀਰ ਬਣ ਜਾਂਦਾ।
ਹੂੰ
ਇੱਥੇ ਦੋ ਸੈਟ ਆਫ ਲਾਅ ਨੇ ਕਿ ਜੇ ਉਹਨਾਂ ਨੇ ਕੀਤਾ ਤੇ ਉਹ ਵਜ਼ੀਰੀਆਂ ਮਾਣਨ, ਜੇ ਅਸੀਂ ਕੀਤਾ ਤੇ ਸਾਡੀ ਤੇ ਐਫ ਆਈ ਆਰ ਵੀ ਨਹੀਂ ਹੋਣ ਦੇਣੀ, ਸਾਡੀ ਕਨਪਟੀ ਤੇ ਪਿਸਤੌਲ ਰੱਖ ਕੇ ਤੁਸੀਂ ਗੋਲੀ ਮਾਰ ਦੇਣੀ।
ਹੂੰ ਫਿਰ ਤੁਹਾਨੂੰ ਹੂੰ ਹੂੰ
ਫਿਰ ਬੰਦੀ ਸਿੰਘਾਂ ਦੀ ਗੱਲ ਤੁਸੀਂ ਕਰਦੇ ਪਏ ਹੋ ਕਿ ਸਾਡੇ ਬੰਦੀ ਸਿੰਘ ਅਠਾਈ ਅਠਾਈ ਸਾਲ ਤੋਂ ਅੰਦਰ ਨੇ, ਉਹ ਦੋ ਦੋ ਉਮਰ ਕੈਦਾਂ ਭੁਗਤ ਚੁੱਕੇ ਨੇ।
ਹੂੰ ਹੂੰ ਹੂੰ
ਉਹ ਕ੍ਰਿਮੀਨਲ ਸੀਗੇ, ਉਹ ਜੁਰਾਇਮ ਪੇਸ਼ਾ ਸੀ। ਉਹਨਾਂ ਨੇ ਇਹ ਕੀਤਾ ਕਿਉਂਕਿ ਗੁਰੂ ਦੀ ਬੇਅਦਬੀ ਹੋਈ ਹੈ, ਦਰਬਾਰ ਸਾਹਿਬ ਤੇ ਤੁਸੀਂ ਤੋਪਾਂ ਚਲਾਈਆਂ ਨੇ, ਉਹਨਾਂ ਦੇ ਮਨ ਨੂੰ ਠੇਸ ਲੱਗੀ ਹੈ, ਤੁਸੀਂ ਪੰਜਾਬ ਦੀ ਜਵਾਨੀ ਮਾਰੀ ਹੈ, ਤੁਸੀਂ ਪੰਜਾਬੋਂ ਬਾਹਰ ਕਤਲੇਆਮ ਕੀਤਾ ਉੱਨੀ ਸੌ ਚੁਰਾਸੀ ਦੇ ਵਿੱਚ।
ਹੂੰ
ਉਹਨਾਂ ਨੇ ਰੋਹ 'ਚ ਆ ਕੇ ਕੰਮ ਕੀਤੇ ਨੇ, ਜੇ ਕੀਤੇ ਨੇ ਤੇ ਉਹਨਾਂ ਨੇ ਸਜ਼ਾਵਾਂ ਕੱਟ ਲਈਆਂ। ਅੱਧੇ ਤੇ ਐਸੇ ਨੇ ਜਿਨ੍ਹਾਂ ਦੇ ਝੂਠੇ ਕੇਸ ਨੇ। ਮੈਂ ਤੁਹਾਡੇ ਸਾਹਮਣੇ ਗਵਾਹ ਬੈਠਾ ਵਾਂ, ਮੇਰੇ ਉੱਤੇ ਬੰਬ ਕੇਸ ਪਾਇਆ ਗਿਆ, ਮੇਰੇ ਤੇ ਮਰਡਰ ਕੇਸ ਪਾਇਆ ਗਿਆ, ਮੇਰੇ ਤੇ ਦੇਸ਼ ਧਰੋਹ ਦਾ ਕੇਸ ਪਾਇਆ ਗਿਆ, ਐਨ ਐਸ ਏ ਲਾਇਆ ਗਿਆ ਮੇਰੇ ਉੱਤੇ।
ਹੂੰ
ਅਖੀਰ ਸਾਰੇ ਮੂੰਹ ਭਾਨੇ ਡਿੱਗੇ।
ਹੂੰ
ਮੈਂ ਸਮਝਦਾ ਕਿ ਉਹ ਆਪਣੀ ਸਜ਼ਾਵਾਂ ਭੁਗਤ ਚੁੱਕੇ ਨੇ।
ਤੁਸੀਂ ਦੋ ਕਾਨੂੰਨ ਹੂੰ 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 ਹੂੰ
ਹੁਣ ਇੱਥੇ ਹੁਣ ਇੱਥੇ ਹੁਣ ਇੱਥੇ ਬਿਲਕਿਸ ਬਾਨੋ ਦੇ ਤੁਸੀਂ ਕਾਤਲ ਛੱਡਦੇ ਪਏ ਹੋ, ਰੇਪਿਸਟ ਛੱਡਦੇ ਪਏ ਹੋ, ਤੁਸੀਂ ਇੱਥੇ ਰਾਜੀਵ ਗਾਂਧੀ ਦੇ ਕਾਤਲ ਛੱਡਦੇ ਪਏ ਹੋ। ਇੱਥੇ ਕਹਿੰਦੇ ਨੇ ਜੀ ਕਿ ਉਹ ਚੀਫ ਮਿਨਿਸਟਰ ਸੀਗੇ ਸਰ ਬੇਅੰਤ ਸਿੰਘ, ਅਸੀਂ ਕਿੱਦਾਂ ਛੱਡ ਦਈਏ? ਤੇ ਉਹ ਕੌਣ ਸੀਗਾ? ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸੀਗਾ। ਫਰਕ ਹੈ ਦੋਵਾਂ 'ਚ। ਇੱਥੇ ਟੂ ਸੈਟਸ ਆਫ ਲਾਅ ਨੇ।
ਬਿਲਕੁਲ, ਤੁਸੀਂ ਦੋ ਕਾਨੂੰਨਾਂ ਦੀ ਗੱਲ ਕਰਦੇ ਪਏ। ਲੋਕਾਂ ਦੇ ਮਨਾਂ 'ਚ ਵੀ ਇਹੀ ਸਵਾਲ ਆਉਂਦਾ ਹੈ ਕਿ ਸਾਡੀ ਅਗਵਾਈ ਨਹੀਂ ਕੋਈ ਕਰ ਸਕਿਆ। ਜਦੋਂ ਨੌਜਵਾਨਾਂ ਨਾਲ, ਸਿੱਖ ਨੌਜਵਾਨਾਂ ਨਾਲ ਗੱਲ ਕਰਦੇ ਆ, ਉਹ ਇਹੀ ਸਵਾਲ ਚੁੱਕਦੇ ਨੇ। ਤਾਂ ਹੀ ਤਾਂ ਅੰਮ੍ਰਿਤਪਾਲ ਸਿੰਘ akali dal ਨੂੰ ਅੱਜ ਚੁਣੌਤੀ ਦੇ ਰਹੀ ਹੈ, ਤਾਂ ਹੀ ਤਾਂ akali dal ਤੇ ਸਵਾਲ ਚੁੱਕੇ ਜਾਂਦੇ ਨੇ। ਅਗਰ ਅਗਵਾਈ ਕੀਤੀ ਹੁੰਦੀ ਨਾ, ਮੁੱਦਿਆਂ ਦਾ ਹੱਲ ਹੋਇਆ ਹੁੰਦਾ। ਦੋ ਕਾਨੂੰਨਾਂ ਦੀ ਗੱਲ ਆਮ ਲੋਕ ਵੀ ਕਰਦੇ ਨੇ, ਉਹਨਾਂ ਦੇ ਮਨ 'ਚ ਵੀ ਕਈ ਸਵਾਲ ਨੇ। ਸ਼ਾਇਦ ਤੁਹਾਨੂੰ ਲੱਗਦਾ ਕਮੀ ਰਹੀ ਅਗਵਾਈ ਕਰਨ 'ਚ, ਤਾਂ ਹੀ ਤੁਹਾਡੇ ਪਾਰਟੀ ਤੇ ਵੀ ਸਵਾਲ ਉੱਠਦੇ ਨੇ।
ਮੈਂ ਸਮਝਦਾ ਵਾਂ ਕਿ ਸ਼੍ਰੋਮਣੀ akali dal ਦੀ, ਮੈਂ ਤੁਹਾਨੂੰ ਜਿਵੇਂ ਦੱਸਿਆ, ਜਿਹੜੇ ਬੰਦੀ ਸਿੰਘ ਅਸੀਂ ਛੁਡਾਏ ਨੇ, ਜਿਨ੍ਹਾਂ ਦੇ ਕੇਸ ਅਸੀਂ ਲੜੇ ਨੇ, ਮੈਂ ਤਾਂ ਤੁਹਾਨੂੰ ਵੱਡੇ ਤੋਂ ਵੱਡੇ ਨਾਂ ਗਿਣਾ ਤੇ।
ਹੂੰ ਹੂੰ ਪਰ ਅਗਰ ਲੋਕਾਂ ਦਾ ਵਿਸ਼ਵਾਸ ਹੁੰਦਾ ਤੇ ਸ਼ਾਇਦ ਗ੍ਰਾਫ ਨਾ ਡਿੱਗਦਾ।
ਅਗਲੀ ਗੱਲ ਅਗਲੀ ਗੱਲ ਅਗਲੀ ਗੱਲ, ਅਗਰ ਪੈਂਤੀ ਸਾਲਾਂ ਬਾਅਦ ਜੇ ਸੱਜਣ ਕੁਮਾਰ ਅੰਦਰ ਜਾ ਸਕਦਾ ਹੈ, ਉਹ ਲੜਾਈ ਕਿਹਨੇ ਲੜੀ ਸੀਗੀ?
ਹੂੰ
ਕਦੀ ਸੁਪਨਾ ਲਿਆ ਸੀਗਾ? ਸਾਰੀ ਸਾਡੀ ਤੇ ਲੜਾਈ ਉਹਨਾਂ ਨਾਲ ਸੀ ਜਿਹੜੇ ਸਾਡੇ ਕਾਤਲ ਸੀ, ਸਰਕਾਰ ਉਹਨਾਂ ਦੀ ਸੀਗੀ। ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਹਾਂ ਜਾਂ ਤੇ ਅਸੀਂ ਉਹਨਾਂ ਨਾਲ ਕੰਪਰੋਮਾਈਜ਼ ਕਰ ਗਏ ਹੋਈਏ? ਅਸੀਂ ਤੇ ਆਪਣੇ ਮੁੱਦੇ ਹੱਲ ਕਰਾਉਂਦੇ ਚਲੇ ਗਏ, ਜਿਹੜੇ ਨਹੀਂ ਵੀ ਹੋ ਸਕਦੇ ਸੀ ਉਹਨਾਂ ਨੂੰ ਵੀ ਅਸੀਂ ਪ੍ਰੈਸ਼ਰ ਪਾ ਕੇ ਹੱਲ ਕਰਾਇਆ। ਅੱਜ ਤੁਸੀਂ ਇਹ ਆਖੋ ਕਿ ਸਰ ਅੰਮ੍ਰਿਤਪਾਲ ਸਿੰਘ ਆ ਕੇ ਕਰ ਸਕਦੇ ਨੇ, ਦੂਜਾ ਕੋਈ ਨਹੀਂ ਕਰ ਸਕਦਾ, ਇਹ ਸਮਾਂ ਦੱਸੇਗਾ।
ਨਹੀਂ ਸਰ, ਮੈਂ ਤਾਂ ਗ੍ਰਾਫ ਦੀ ਗੱਲ ਕਰਦੀ ਪਈ, akali dal ਦਾ ਗ੍ਰਾਫ ਨਾ ਡਿੱਗਦਾ ਅਗਰ ਮੁੱਦੇ।
akali dal ਦਾ ਗ੍ਰਾਫ ਗਿਰਿਆ ਆਪਣੀਆਂ ਗਲਤੀਆਂ ਕਰਕੇ।
ਹੂੰ
ਮੁੱਦਿਆਂ ਦੇ ਉੱਤੇ ਉਹਨਾਂ ਨੇ ਲੜਾਈ ਲੜੀ ਹੈ, ਲੇਕਿਨ ਜਿਹੜੀਆਂ ਗਲਤੀਆਂ ਕੀਤੀਆਂ ਨੇ, ਉਹ ਭਾਵੇਂ ਬੇਅਦਬੀ ਦਾ ਇਸ਼ੂ ਹੋਵੇ, ਭਾਵੇਂ ਤੁਸੀਂ ਡਰੱਗ ਇਸ਼ੂ ਕਿਹਾ ਕਿ ਉਹਦਾ ਇੱਕ ਨੈਰੇਟਿਵ ਸਿਰਜਿਆ ਗਿਆ, ਉਹ ਅਕਾਲੀ ਦਲ ਨੂੰ ਨੁਕਸਾਨ ਕਰਕੇ ਗਿਆ ਹੈ ਮੇਨ ਤੌਰ ਤੇ।
ਹੂੰ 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 ਠੀਕ ਹੈ, ਚਲੋ ਲੋਕ ਇਹ ਜਵਾਬ ਦੇਣਗੇ, ਬਾਕੀ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਅਕਾਲੀ ਦਲ ਦੀਆਂ ਸੀਟਾਂ ਕਿੰਨੀਆਂ ਆ ਰਹੀਆਂ ਨੇ ਇਸ ਵਾਰ ਤੇਰਾਂ ਚ?
ਮੈਂ ਸਮਝਦਾ ਵਾਂ ਕਿ ਸੀਟਾਂ ਨੂੰ ਇਸ ਵੇਲੇ ਕਹਿਣਾ ਬੜਾ ਔਖਾ ਹੈ।
ਹੂੰ ਹੂੰ
ਮੈਂ ਇੱਕ ਸਵਾਲ ਤੁਹਾਨੂੰ ਹੋਰ ਪੁੱਛਦਾ, ਜਿਹੜੀ ਡਿਵੈਲਪਮੈਂਟ ਅਕਾਲੀ ਦਲ ਦੇ ਸਮੇਂ 'ਚ ਤੁਸੀਂ ਦੇਖੀ ਸੀ, ਅੱਜ ਤੁਸੀਂ ਮੀਡੀਆ 'ਚ ਤੁਸੀਂ ਜਾਂਦੇ ਹੋ, ਇੱਥੋਂ ਕਦੀ ਫਰੀਦਕੋਟ ਚਲੇ ਜਾਂਦੇ ਹੋਗੇ, ਕਦੀ ਬਰਨਾਲੇ ਚਲੇ ਜਾਂਦੇ ਹੋਗੇ, ਕਿੰਨੀ ਦੇਰ 'ਚ ਪਹੁੰਚ ਜਾਂਦੇ ਹੋਗੇ, ਕਿੱਦਾਂ ਪਹੁੰਚਦੇ ਸੀਗੇ?
ਹੂੰ
ਅੱਜ ਇਹ ਸਰਕਾਰਾਂ ਨੇ ਕੀ ਕੀਤਾ? ਉਹਨਾਂ ਸੜਕਾਂ 'ਚ ਫਿਰ ਟੋਏ ਪਏ ਨੇ। ਮੈਂ ਸਮਝਦਾ ਵਾਂ ਕਿ ਵਿਜ਼ਨ ਹੀ ਹੈ ਨਹੀਂ ਇਹਨਾਂ ਸਰਕਾਰਾਂ ਕੋਲ। ਇਹ ਜਿਹੜੀਆਂ ਸਰਕਾਰਾਂ ਨੇ, ਕਾਂਗਰਸ ਹੋਵੇ, ਆਮ ਆਦਮੀ ਹੈ, ਆਮ ਆਦਮੀ ਦਾ ਏਜੰਡਾ ਹੈ ਕਿ ਹੈਲੀਕਾਪਟਰ ਸਰਕਾਰ ਦੇ ਯੂਜ਼ ਕਰੇ, ਪੈਸਾ ਇੱਥੋਂ ਯੂਜ਼ ਕਰੇ, ਕੇਜਰੀਵਾਲ ਨੂੰ ਪ੍ਰੋਜੈਕਟ ਕਰੇ, ਗੋਆ ਜਿੱਤਣੀ ਹੈ, ਅਸੀਂ ਗੁਜਰਾਤ ਜਿੱਤਣਾ, ਅਸੀਂ ਜਿਹੜੀ ਹੈ ਰਾਜਸਥਾਨ, ਹਿਮਾਚਲ, ਹਰਿਆਣਾ ਜਿੱਤਣਾ ਹੈਗਾ।
ਹੂੰ ਹੂੰ
ਕਾਂਗਰਸ ਦੇ ਏਜੰਡੇ ਆਪਣੇ ਨੇ। ਕਾਂਗਰਸ ਨੇ ਤੇ ਆਜ਼ਾਦੀ ਤੋਂ ਬਾਅਦ ਹੀ ਸਾਡਾ ਧੱਕਾ ਕੀਤਾ, ਸਾਡੇ ਨਾਲ ਜੋ ਵਾਅਦੇ ਕੀਤੇ ਗਏ। ਮੈਨੂੰ ਇਹ ਦੱਸਿਆ ਜਾਵੇ ਨਾ ਕਿ ਝਾਰਖੰਡ ਅਲੱਗ ਹੋਇਆ, ਛੱਤੀਸਗੜ੍ਹ ਅਲੱਗ ਹੋਇਆ, ਤੇਲੰਗਾਨਾ ਅਲੱਗ ਹੋਇਆ, ਉਹਨਾਂ ਨੂੰ ਰਾਜਧਾਨੀ ਮਿਲੀ ਕਿ ਨਹੀਂ ਮਿਲੀ?
ਹੂੰ
ਇਹ ਪੰਜਾਬ ਨਾਲ ਕਿਉਂ ਮਤਰੇਈ ਮਾਂ ਦਾ ਸਲੂਕ ਕੀਤਾ ਗਿਆ? ਪੰਜਾਬ ਨਾਲ ਤੁਸੀਂ ਪਹਿਲੇ ਆਖਦੇ ਹੋ ਕਿ ਜਦੋਂ ਆਜ਼ਾਦ ਆਜ਼ਾਦੀ ਤੋਂ ਪਹਿਲੇ ਭਾਵੇਂ ਪਟੇਲ ਸੀ, ਭਾਵੇਂ ਨਹਿਰੂ ਸੀ, ਕਿ ਅਸੀਂ ਪੰਜਾਬ ਅਸੀਂ ਬੋਲੀ ਦੇ ਆਧਾਰ ਤੇ ਸੂਬੇ ਬਣਾਵਾਂਗੇ, ਕਿਉਂ ਮੁੱਕਰ ਗਏ?
ਹੂੰ
ਨਹਿਰੂ ਕਹਿੰਦਾ ਹਾਲਾਤ ਬਦਲ ਗਏ ਹੈ। ਮੈਂ ਸਮਝਦਾ ਸਾਡੇ ਨਾਲ ਤੇ ਪਹਿਲੇ ਦਿਨ ਤੋਂ ਧੋਖੇ ਹੋਏ ਨੇ।
ਹੂੰ
ਸੋ ਇਸ ਕਰਕੇ ਇੱਕ ਲੰਬੀ ਲੜਾਈ ਚੱਲੀ ਆ ਰਹੀ ਹੈ, ਉਸ ਨੂੰ ਅਕਾਲੀ ਦਲ ਨੇ ਹਮੇਸ਼ਾ ਲੜਿਆ। ਵੱਧ ਅਧਿਕਾਰਾਂ ਦੀ ਗੱਲ ਅੱਜ ਅਸੀਂ ਕਰਦੇ ਹਾਂ।
ਹੂੰ
ਅਨੰਤ
ਹੂੰ ਤੇ ਬਿਲਕੁਲ ਸਰ, ਤੁਹਾਡੀ ਭੂਮਿਕਾ ਕੀ ਰਹਿਣ ਵਾਲੀ ਹੈ ਇਹਨਾਂ ਚੋਣਾਂ 'ਚ, ਤੁਸੀਂ ਕੀ ਭੂਮਿਕਾ ਨਿਭਾ ਰਹੇ ਹੋ?
ਮੈਂ ਤੇ ਸਮਝਦਾ ਵਾਂ ਕਿ ਪਾਰਟੀ ਦਾ ਵਰਕਰ ਆ, ਪਾਰਟੀ ਨੇ ਡਿਊਟੀ ਲਾਈ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ।
ਹੂੰ ਹੂੰ ਹੂੰ
ਮੈਂ ਤੇ ਮੀਟਿੰਗਾਂ ਦੇ ਵਿੱਚ ਜਾ ਕੇ ਜੋ ਪਾਰਟੀ ਨੇ ਪਿਛਲੇ ਦਿਨਾਂ 'ਚ ਕੰਮ ਕੀਤੇ ਨੇ ਜਾਂ ਅੱਗੋਂ ਕਰਨਾ ਚਾਹੁੰਦੀ ਹੈ, ਜੋ ਸਾਡੇ ਏਮਸ ਨੇ, ਜੋ ਸਾਡੇ ਆਬਜੈਕਟਿਵਸ ਨੇ, ਜੋ ਪੰਜਾਬ ਦੀ ਖੇਤਰੀ ਪਾਰਟੀ ਸਿਰਫ ਅਕਾਲੀ ਦਲ ਹੈ, ਉਹ ਜੋ ਕਰਨਾ ਚਾਹੁੰਦੀ ਹੈ, ਮੈਂ ਲੋਕਾਂ ਤੱਕ ਉਹ ਮੈਸੇਜ ਦੇਣਾ ਕਿ ਅਗਰ ਤੁਸੀਂ, ਕਿਉਂਕਿ ਪੰਜਾਬ ਨੇ ਨਾ ਸਿਕੰਦਰ ਤੋਂ ਲੈ ਕੇ ਤੇ ਜਿੰਨੇ ਹਮਲਾਵਰ ਆਏ ਨੇ, ਉਹ ਸਾਰਿਆਂ ਨੂੰ ਅਗਰ ਜਵਾਬ ਦਿੱਤਾ ਤੇ ਪੰਜਾਬ ਨੇ ਦਿੱਤਾ।
ਹੂੰ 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 ਹੂੰ
ਮੁਗਲਾਂ ਨੂੰ ਜਵਾਬ ਦਿੱਤਾ, ਗੋਰਿਆਂ ਨੂੰ ਜਵਾਬ ਦਿੱਤਾ। ਅੱਜ ਵੀ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਨੇ, ਬਾਰਡਰਾਂ ਤੇ ਧਰਨਿਆਂ 'ਚ ਉਹਨਾਂ ਦੇ ਪੁੱਤਰ ਮਰਦੇ ਪਏ ਨੇ ਸਰਹੱਦਾਂ ਤੇ।
ਹੂੰ ਹੂੰ ਹੂੰ
ਮੈਂ ਸਮਝਦਾ ਕਿ ਪੰਜਾਬ ਦਾ ਦੇਣ ਇਹ ਮੁਲਕ ਨਹੀਂ ਦੇ ਸਕਦਾ।
ਹੂੰ
ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾ ਰਿਹਾ। ਸਾਨੂੰ ਆਪਣੀ ਪਾਰਟੀ ਨੂੰ ਵਾਪਸ ਮੁੜ ਸੁਰਜੀਤ ਕਰਨਾ ਪਏਗਾ, ਜਿਹੜੀ ਪ੍ਰੈਸ਼ਰ ਬਿਲਡ ਕਰ ਸਕੇ ਸੈਂਟਰ ਤੇ ਔਰ ਆਪਣੇ ਮਸਲੇ ਹੱਲ ਕਰਾ ਸਕੇ।
ਹੂੰ ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਸੋ manjit singh gk ਦੱਸ ਰਹੇ ਨੇ ਅਕਾਲੀ ਦਲ ਕਿਸ ਤਰ੍ਹਾਂ ਵਿਚਰ ਰਿਹਾ, ਕਿਹੜੇ ਕਿਹੜੇ ਮੁੱਦਿਆਂ ਤੇ ਲੜਾਈ ਲੜ ਰਿਹਾ। ਬਾਕੀ ਤੁਸੀਂ ਕਿੰਨੇ ਕਨਵਿੰਸ ਹੋਏ ਹੋ ਇਹਨਾਂ ਗੱਲਾਂ ਤੋਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਜਲੰਧਰ। ਸ਼ੁਕਰੀਆ।